ਉਹ ਮਿਸਤਰੀਆ,
ਹਾਂਜੀ।
ਓਏ ਆ ਨਵਾਂ ਜਗਾੜ ਹੀ ਤਿਆਰ ਕਰ ਲਿਆ ਓਏ, ਇੰਨਾ ਚੌੜਾ ਓਏ।
ਤੇ ਹੋਰ ਜੀ, ਨਵਾਂ ਜੁਗਾੜ ਤਿਆਰ ਕੀਤਾ ਜੀ, ਜਹਾਜ਼ ਨਵਾਂ ਤਿਆਰ ਕੀਤਾ ਇਹ।
ਔਰ ਮੈਂ ਤਾਂ ਉੱਥੇ ਜਾਂਦਾ ਸੀ ਰਾਹ 'ਚ, ਮੈਂ ਖੜ ਕੇ ਦੇਖਿਆ, ਮੈਂ ਕਿਹਾ ਅੱਗੇ ਯਾਰ ਐਂ ਡਰ ਲੱਗਦਾ ਹੁੰਦਾ ਸਪਰੇਅ ਕਰਦੇ ਨੂੰ ਵੀ ਇਹ ਪਲਟਿਆ, ਇਹ ਪਲਟਿਆ, ਇਹ ਨਹੀਂ ਪਲਟਦਾ।
ਹਾਂਜੀ। ਇਹ ਨਹੀਂ ਪਲਟਦਾ।
ਸਹੀ ਗੱਲ ਹੈ ਤੇਰੀ।
ਇਹਦੇ ਟਾਇਰ ਦੇਖੋ ਕਿੱਡੇ ਕਿੱਡੇ ਨੇ।
ਹਾਂ, ਬੰਦਾ ਤੂੰ ਛੋਟਾ ਨਹੀਂ ਹੈ, ਗੱਲ ਕਰ ਟਾਇਰ ਤਾਂ ਭਾਵੇਂ ਵੱਡੇ ਐ, ਗੱਲ ਕਰ ਐਡਾ ਕੰਮ ਕਿਵੇਂ ਕਰਿਆ, ਮੈਂ ਤਾਂ ਐਂ ਸਮਝਦਾ ਯਾਰ। ਮੈਨੂੰ ਤਾਂ ਐਂ ਲੱਗਦਾ ਹਜੇ ਤੱਕ ਵੀ ਐਨੇ ਚੌੜੇ ਹਿੱਸੇ ਦਾ ਬਣਾਇਆ ਨਹੀਂ ਹੋਣਾ ਕਿਸੇ ਨੇ, ਵੀ ਹੋ ਸਕਦਾ ਬਣਿਆ ਹੋਵੇ ਪਰ ਮੇਰਾ ਮਨ ਮੰਨਦਾ ਵੀ ਨਹੀਂ ਬਣਿਆ ਹੋਣਾ।
ਵੈਸੇ ਇਹ ਨਹੀਂ ਬਣਾਇਆ ਜੀ, ਨਹੀਂ ਨਹੀਂ ਬਣਾਇਆ ਜੀ, ਕਿਸੇ ਨੇ ਨਹੀਂ ਬਣਾਇਆ ਇਹ ਐਡਾ ਵੱਡਾ।
ਤੇ ਆਹ ਆ ਪਾਈਪਾਂ ਜੀਆਂ ਭਾਂਦਾ ਹੋ ਲੈ ਗਿਆ ਪਰਲੇ ਪਾਸੇ ਮਿਰਜੇ ਤੋਂ ਲੈ ਕੇ ਤੇ ਮੈਣੂਆਣਾ ਕੌਰਿਆਣਾ ਕਵਰ ਕਰਤਾ। ਇਹ ਬਾਟ ਵਧਾਤੀ ਇਹਦੀ
ਵਧਾਤੀ ਜੀ, ਵਧਾਤੀ, ਇਹਦੀ ਵਾਟ ਵਧਾਤੀ।
ਕਿੰਨੀ
ਇਹ ਘੱਟੋ ਘੱਟ ਚਾਰ ਫੁੱਟ ਚੌੜਾ ਹੋਰ ਕਰਤਾ ਜੀ ਪਹਿਲਾਂ ਪਹਿਲਾਂ ਵਾਲੇ ਨਾਲੋਂ।
ਉਹਦੇ ਨਾਲੋਂ?
ਹਾਂਜੀ।
ਹਾਂ, ਪਹਿਲਾਂ ਵਾਲਾ ਸੀਗਾ ਉਹ
ਪਹਿਲਾਂ ਵਾਲਾ ਸੀਗਾ ਉਹ ਬਿਆਲੀ ਤਰਤਾਲੀ ਸੀਗੇ, ਪੰਤਾਲੀ ਛਿਆਲੀ ਫੁੱਟ ਕਰਤਾ ਜੀ ਹੁਣ।
ਪੰਤਾਲੀ ਛਿਆਲੀ ਫੁੱਟ ਕਰਤਾ, ਇਕੱਠੇ ਚਾਰ ਫੁੱਟ ਹੋਰ ਚੱਕਤਾ।
ਹਾਂ, ਹਾਂਜੀ ਹਾਂਜੀ। ਚਾਰ ਫੁੱਟ ਹੋਰ ਚੱਕਤਾ ਜੀ।
ਹੂੰ, ਮੈਂ ਕੱਢਤੀਆਂ ਕਾਸਰਾਂ ਸਾਰੀਆਂ, ਬਹੁਤ ਉੱਚਾ ਉੱਚਾ ਹੋ ਗਿਆ ਯਾਰ ਹਨਾ।
ਹਾਂਜੀ ਹਾਂਜੀ। ਤੇ ਹੋਰ ਜੀ।
ਹੂੰ, ਐਂ ਤਾਂ ਹੈ ਨਹੀਂ ਵੀ ਝੋਨੇ ਦੇ ਨਾਲ ਲੱਗ ਜੂਗਾ, ਇਹ ਤਾਂ ਨਰਮੇ ਨਾਲ ਵੀ ਨਹੀਂ ਲੱਗਦਾ।
ਝੋਨੇ ਦੇ ਨਾਲ ਤਾਂ ਕੀ ਲੱਗੂਗਾ ਜੀ ਹੁਣ, ਨਰਮੇ ਨਾਲ ਵੀ ਨੀ ਲੱਗਦਾ ਹੁਣ।
ਉਹ ਤਾਂ ਉਹ ਗੱਲ ਹੋ ਗਈ ਭਰਾਵਾ, ਸਹੀ
ਉੱਚਾ ਨੀਵਾਂ ਵੀ ਹੁੰਦਾ ਇਹ ਰਾਤ ਤੋਂ ਐ।
ਉੱਚ ਉੱਚਾ ਨੀਵਾਂ ਵੀ ਹੁੰਦਾ ਜੀ, ਸਾਰਾ ਕੁਝ ਹੁੰਦਾ।
ਗੱਲ ਹੈ। ਹਾਂ
ਆਹ ਪੰਪ ਨਵੀਂ ਲਾਤਾ ਦੇਖਣਾ।
ਹੋਰ ਤੇ ਆਹ ਪੰਪ ਕਿਵੇਂ ਲਾਤਾ ਇੱਥੇ ਓਏ?
ਇਹ ਤਾਂ ਚੱਕਿਆ ਕਰੂਗਾ ਜੀ, ਹਾਈਡ੍ਰੋਲਿਕ ਹੈ ਜੀ।
ਅੱਛਾ, ਜਦੋਂ ਮਰਜ਼ੀ ਨੂੰ ਜਿੰਨਾ ਮਰਜ਼ੀ ਤਾਂ ਕਰ ਲਾ।
ਜਿੰਨਾ ਮਰਜ਼ੀ ਉੱਚਾ ਚੱਕ ਲਓ, ਜਿੰਨਾ ਮਰਜ਼ੀ ਨੀਵਾਂ ਕਰ ਲਓ ਜੀ ਇਹਨੂੰ।
ਮੈਂ ਤਾਂ ਬੈਠਾ ਨਵੀਆਂ ਤੋਂ ਨਵੀਆਂ ਖੋਜਾਂ ਕੱਢੀ ਜਾਂਦਾ ਉਹ ਦੇਖ। ਮੈਨੂੰ ਤਾਂ ਐ ਸੀ, ਮੈਂ ਕਿਹਾ ਲੰਡੂ ਜਿਹਾ ਮਿਸਤਰੀ ਇਹਦਾ ਕਿਹੜੇ ਪੰਪ ਬਣਾਉਣ ਵਾਲਾ, ਤੇ ਹੁਣ ਪਤਾ ਲੱਗਿਆ ਯਾਰ ਵੀ ਇਹਨੇ ਤਾਂ ਯਾਰ ਵਾਕਈ ਕੰਮ ਐ ਰਿਕਾਰਡ ਤੋੜਤਾ ਯਾਰ।
ਹੈਲੋ।
ਪੰਪ ਵੱਡੀ ਪੰਪ ਲਾਉਂਦਾ ਇਹ ਲਾਉਂਦਾ।
ਹਾਂ, ਇਹ ਲਾਉਂਦਾ, ਸਹੀ ਗੱਲ ਹੈ, ਬੋਕੀ ਸਟੀਲ ਦੀ ਰੱਖਦਾ ਬੰਦੇ ਦੇ ਭਰ ਕੇ ਲਾ ਦਿੰਦਾ, ਇਹ ਤਾਂ ਆਪਣੇ ਲਾ ਦਿੰਦਾ, ਹੋਰ ਤਾਂ ਕੀ ਹੈ।
ਲਿਆ ਕੋਈ ਵਧੀਆ ਜਿਹਾ ਹੈ।
ਪਹਿਲਾਂ ਇਹ ਗੱਲਾਂ ਵਾਲੀ ਸੀ ਵੀ ਗੱਲੀਆਂ ਗੱਲਾਂ ਵਾਲੀ ਪੰਪ ਦਿੰਦਾ ਇਹ, ਅੰਦਰ ਹੀ
ਹਾਂ, ਕਿਸੇ ਦੀ ਲਿਆ ਕੇ ਰਾਜ ਤੋਂ ਲੈ ਲਾ।
ਹਾਂ, ਇਹ ਅੰਦਰੋਂ ਵੀ ਪੰਪ ਦੇਣ ਲੱਗ ਗਿਆ।
ਪੰਪ ਦੇਣ ਲੱਗ ਗਿਆ।
ਇਹ ਤਾਂ ਹੁਣ ਰੱਬ ਹੀ ਜਾਣਦਾ ਭਰਾਵਾ, ਤੇ ਜਾਂ ਇਹ ਜਾਣਦਾ, ਆਪਾਂ ਨੂੰ ਤਾਂ ਹੁਣ ਕੀ ਪਤਾ ਲੱਗਦਾ ਕਿ ਨਹੀਂ ਨਿੱਕਿਆ।
ਹਾਂਜੀ ਹਾਂਜੀ।
ਆਪਾਂ ਨੂੰ ਤਾਂ ਕੀ ਪਤਾ ਲੱਗਦਾ।
ਆਹ ਦੇਖ ਲਓ ਭਰਾਵਾ, ਆਹ ਪਹਿਲਾਂ ਨਾਲ ਹੀ ਹੁੰਦੇ ਸੀਗੇ ਇੱਥੇ, ਹੁਣ ਇਹਨੇ ਪਾਈਪ ਪਾਈ ਆ ਵਿੱਚ ਨਾ, ਚੌੜਾ ਲਿਆਂਦਾ।
ਚੌੜਾ ਕੀਤਾ ਜੀ, ਸਪੇਸਰ ਪਾਏ ਹੋਏ ਇਹਦੇ।
ਅੱਛਾ, ਤੇ ਇਹਨੂੰ ਚੌੜਾ ਕਰਤਾ ਭਰਾਵਾ।
ਹਾਂਜੀ। ਸਪੇਸਰ ਪਾ ਕੇ ਚੌੜਾ ਕਰਤਾ ਜੀ ਇਹਨੂੰ, ਸਪੇਸਰ ਪਾਏ ਹੋਏ ਆ ਜੀ।
ਹੂੰ, ਅੱਛਾ, ਇਹਦੇ ਸਾਹਮਣੇ ਚ।
ਹਾਂ, ਇਹਦੇ ਟਾਇਰ ਵੀ ਵੱਡੇ ਜੀ ਦੂਜੇ ਨਾਲੋਂ।
ਅੱਛਾ,
ਦੂਜੇ ਤਾਂ ਛੇ ਫੁੱਟੇ ਸੀਗੇ, ਇਹ ਮੰਨ ਲਾ ਵੀ ਸੱਤ ਫੁੱਟੇ ਨੇ। ਫੁੱਟ ਦਾ ਪਾਇਆ ਵੱਧ ਗਿਆ ਜੀ।
ਹਾਂ, ਛੇ ਤਾਂ ਮੇਰਾ ਕੱਦ ਹੀ ਹੈ, ਸੱਤ ਹੀ ਹੋ ਗਏ
ਹੈ ਬਾਈ ਓਏ, ਤੂੰ
ਹਾਂਜੀ।
ਭਰਾ।
ਮੈਨੂੰ ਇਹ ਕੀ ਜਾਂਦਾ, ਮੈਂ ਵੱਡਾ ਮੈਂ ਵੱਡਾ, ਖੜ ਕੇ ਦੇਖੀ ਦੋ ਗਿੱਠਾਂ ਨਹੀਂ ਮੈਂ ਫਿਰਦਾ ਤੂੰ ਹੈ।
ਦੋ ਕਿੱਟਾਂ ਨਹੀਂ
ਉਹ ਤਾਂ ਹੀ ਤਾਂ ਭਰਾਵਾ,
ਓਏ ਮੈਨੂੰ ਉਹ ਕਰੀ ਜਾਂਦਾ ਸੀ, ਬਦਲਾਈ ਜਾਂਦਾ ਸੀ।
ਨਿੱਕੇ ਡਿਸਟ੍ਰੀਬਿਊਟਰ ਦਿਖਾ।
ਹਾਂ ਤਾਂ ਹੀ ਤਾਂ ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਐਵੇਂ ਐ ਨਾ ਕਰੇ, ਕਹਿੰਦਾ ਦੁਨੀਆ ਢੀਂਗ ਤੋਂ ਢੀਂਗ ਪਈ ਐ, ਕਹਿੰਦਾ ਅਗਲਾ ਕਹਿੰਦਾ ਵੀ ਬਾਦਲ ਕੇ ਕਹਿੰਦੇ ਮੈਂ ਵੱਡਾ, ਕਹਿੰਦਾ ਬਾਦਲ ਕਹਿਣ ਨਾਲੋਂ ਤਕੜੇ ਵੀ ਪਏ ਐ।
ਹਾਂ, ਸਹੀ ਗੱਲ ਆ।
ਉਹ ਗੱਲ ਹੋ ਗਈ ਤਾਂ।
ਆ ਮੈਂ ਇਹਦੇ ਮਿਸਤਰੀ ਨਿੱਕਾ ਆ ਤੇ ਕੰਮ ਵੱਡੇ ਆ ਹੈ।
ਹਾਂ, ਆਹ ਡਿਸਟ੍ਰੀਬਿਊਟਰ ਲਾਤੇ ਲੈ,
ਆ ਮਿਸਤਰੀ ਦੇ ਨਿੱਕਾ ਆ।
ਡਿਸਟ੍ਰੀਬਿਊਟਰ ਦਿਖਾ ਨਿੱਕੇ ਇਹਨਾਂ ਨੂੰ।
ਕੋਲੇ ਲਾਤੇ ਜਮਾ, ਤਾਂ ਵਧੀਆ ਕੰਮ ਹੈ ਹਨਾ।
ਕੋਲੇ ਜਮਾ ਸੀਟ ਤੇ ਬੈਠਾ ਬੰਦਾ ਹਿਲਾਊਗਾ, ਮਗਰ ਪੰਪ ਲਾਤਾ।
ਹਾਂ ਹਾਂ, ਆਹ ਤਾਂ ਯਾਰ ਪੱਟ ਕੱਢ।
ਠੀਕ ਹੈ। ਨਿੱਕੇ ਇਹਦੀ ਲੰਬਾਈ ਚੈੱਕ ਕਰਾ ਪਹਿਲਾਂ ਸਾਰੇ ਬਾਈਆਂ ਨੂੰ।
ਕਰਾ ਦਨੇ ਆ ਲੀਵਰ ਅੱਡੋ ਅੱਡਾ ਬਾਈ ਸਾਰੇ।
ਹੈਂ, ਇਹ ਲੀਵਰ ਅੱਡੋ ਅੱਡੀ ਆ।
ਹਾਂ,
ਜੇ ਆਪਾਂ ਪਚਾਲੜਲਾ ਦੱਬਾਂਗੇ, ਠੀਕ ਆ, ਇਹ ਚੱਲਦਾ ਵੀ ਦਿਖਾਵਾਂਗੇ ਤੁਹਾਨੂੰ।
ਠੀਕ ਆ
ਜੇ ਪਚਾਲੜਲਾ ਦੱਬਾਂਗੇ ਤਾਂ ਤਾਂ ਚੱਕੂਗਾ, ਜੇ ਪਾਸੇ ਵਾਲੇ ਦੱਬਾਂਗੇ ਤਾਂ ਇੱਧਰਲਾ ਖੁੱਲੂਗਾ, ਬੰਦ ਹੋਊਗਾ।
ਠੀਕ ਆ,
ਜੇ ਇੱਧਰਲਾ ਕਰਾਂਗੇ ਤਾਂ ਉੱਧਰਲਾ ਹੱਲੂਗਾ। ਠੀਕ ਆ।
ਤਾਂ ਇੱਕ ਦੋ ਦਿਨਾਂ ਚ ਤੁਹਾਨੂੰ ਇਹਦੀ ਚੱਲਦੀ ਦੀ ਵੀਡੀਓ ਵੀ ਮਿਲ ਜੂਗੀ।
ਚੱਲਦੀ ਦੀ ਵੀਡੀਓ ਵੀ ਬਣ ਜਾਊਗੀ।
ਅਗਲੇ ਭਾਗ ਚ ਪਾ ਦਾਂਗੇ।
ਹਾਂ, ਦੁਬਾਰੇ ਪਾ ਦਾਂਗੇ।
ਹਾਂ, ਇਹਦੇ ਬਾਇਆ ਦਿਖਾ ਦੇ ਸਾਰਾ ਨਿੱਕਾ ਕਿੰਨਾ ਲੰਮਾ।
ਹਾਂ
ਆ ਰੇਲ ਗੱਡੀ ਦਾ ਐ ਡੱਬੇ ਜਿੰਨਾ ਲੰਮਾ ਬਣਾਇਆ ਓਏ ਭਾਈ, ਲੰਮਾਈ ਦੇਖ।
ਹਾਂ ਹੋਰ ਜਿਵੇਂ ਉਹ ਨਹੀਂ ਕਹਿੰਦੇ ਹੁੰਦੇ ਸੀ ਆਪਾਂ ਅੱਗੇ, ਕਹਿੰਦੇ ਵੀ
ਕਿੱਲੇ ਦੇ ਦੋ ਗੇੜੀ ਲੱਗਿਆ ਕਰਨਗੇ।
ਗੱਲ ਸੁਣ,
ਨਹੀਂ ਨਹੀਂ, ਕਿੱਲੇ ਦੇ ਗੇੜੇ ਤਾਂ ਤਿੰਨ ਹੀ ਲੱਗਿਆ ਕਰਨਗੇ।
ਅੱਛਾ,
ਹਾਂ, ਗੇੜੇ ਤਿੰਨ ਲੱਗਿਆ ਕਰਨਗੇ।
ਤੈਨੂੰ ਲੱਗਿਆ ਕਰਨਗੇ।
ਤੇਰਾ ਮਿਸਤਰੀ ਦਿਮਾਗ ਕਿੱਥੋਂ ਹੁੰਦਾ ਹੈ?
ਦਿਮਾਗ ਬਸ ਤੁਹਾਡੇ ਵਰਗਿਆਂ ਤੋਂ ਦਿਮਾਗ ਆ ਜਾਂਦੇ ਯਾਰ ਹੈ, ਜਿਵੇਂ ਤੁਸੀਂ ਦੱਸੀ ਜਾਂਦੇ ਹੋ ਉਧਰ।
ਹਾਂ ਹੋਰ ਬਾਈ ਨੇ ਕਿਹੜਾ ਖਰੀਦ ਬਾਈ ਨੇ ਕਿਹੜਾ ਖਰੀਦ ਕੇ ਦਿੰਦਾ, ਜਦੋਂ ਆਪਣੇ ਵਾਰ ਜਾ ਕੇ ਐਂ ਕਹਿ ਦਿੰਦਾ ਆਹ ਕੁਲਵਿੰਦਰਾ ਉਹ ਐਂ ਕਰਤਾ, ਇਹ ਕਹਿੰਦਾ ਕੋਈ ਨਹੀਂ ਬਾਈ ਗਾਂ ਨੂੰ ਐਂ ਕਰ ਦੂੰਗਾ।
ਹਾਂ ਹਾਂ, ਆਏ ਕਰ ਦੂੰਗਾ।
ਦੱਸੇ ਦੱਸੇ ਤੋਂ ਬਣੀ ਜਾਂਦਾ।
ਸਾਰਾ ਕੁਛ ਦੁਨੀਆ ਸਿਖਾਉਂਦੀ ਹੈ, ਸਿੱਖਿਆ ਸਿਖਾਇਆ ਕੋਈ ਨਹੀਂ ਆਉਂਦਾ। ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਐਵੇਂ ਕਿਸੇ ਪ੍ਰਤੀ ਉਂਗਲ ਨਾ ਚੱਕਿਆ ਕਰੋ, ਜੇ ਉਂਗਲ ਚੱਕਿਆ ਕਰੋ ਤਾਂ ਉਸ ਦਮ ਤੇ ਪੂਰੇ ਉਤਰਿਆ ਕਰੋ, ਠੀਕ ਹੈ। ਕਿਸੇ ਨੂੰ ਮਾੜਾ ਕਹਿਣਾ ਚੰਗਾ ਕਹਿਣਾ ਇਹ ਮਾੜੀ ਗੱਲ ਹੈ, ਕੁਛ ਨਾ ਕਹੋ ਕਿਸੇ ਨੂੰ। ਜੇ ਤੁਹਾਨੂੰ ਪਤਾ ਹੈ ਤਾਂ ਰੀਅਲਟੀ ਅਗਲੇ ਦੇ ਅੱਗੇ ਜਾਓ ਤੇ ਗੱਲ ਕਹੋ, ਐਵੇਂ ਕੋਈ ਮਤਲਬ ਨਹੀਂ ਹੁੰਦਾ।
ਨਹੀਂ ਬਾਈ, ਬਾਈ ਵੀ ਲੈਣ ਆਏ ਜਿਹੜੇ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾ ਦਿੰਦੇ ਆ, ਹਨਾ?
ਕਰਾ ਦੇ।
ਬਾਕੀ ਆਏ ਆ ਪਹਿਲਾਂ ਕਮੈਂਟਾਂ 'ਚ ਲਿਖੀ ਜਾਂਦੇ ਆ ਵੀ
ਹਾਂ, ਆਇਓ ਜੀ, ਮਾੜਾ ਜਿਹਾ ਦੱਸਿਓ, ਇੱਕ ਜਣਾ
ਹੂੰ
ਆਏ ਆ, ਪਹਿਲਾਂ ਵੀਡੀਓ ਸਾਰੀ ਦੇਖਣਾ ਫੇਰ
ਦੱਸ ਦਿਓ,
ਹਾਂ, ਫੇਰ ਪਤਾ
ਪਤਾ ਲੱਗਦਾ
ਇੱਕ
ਲੱਗਦਾ ਹੁੰਦਾ ਵੀ ਕੀ
ਵੀ
ਵਾਰੀ ਦੱਸ ਦਿਓ ਜੀ।
ਗੱਲਬਾਤ ਹੈ।
ਕੀ ਪੁਆਇੰਟ ਹੈ ਕੀ ਨਹੀਂ।
ਹੂੰ
ਹੂੰ
ਇਹ ਮਾ
ਬਾਈ, ਜੇ ਕਿਸੇ ਨੇ ਬਣਵਾਉਣਾ ਹੋਵੇ ਤਾਂ ਫਿਰ ਕਿੰਨੇ ਦਿਨ ਪਹਿਲਾਂ ਪਤਾ ਕਰਨਾ ਪਊਗਾ, ਐਂ ਵੀ ਦੱਸ ਦਿਓ।
ਉਹ ਕਰਦੇ ਆ ਗੱਲ ਮਿਸਤਰੀਆ, ਕਿੰਨੇ ਦਿਨ ਕਿੰਨੇ ਕੁ ਦਿਨਾਂ ਤੱਕ ਜੇ ਤੈਨੂੰ ਅੱਜ ਸਾਈ ਦੇ ਅੱਜ ਬਣਾ ਦੇ, ਐਂ ਬਣਾ ਦੇਗਾ?
ਹਾਂਜੀ ਹਾਂਜੀ, ਘੱਟੋ ਘੱਟ ਪੰਜ ਸੱਤ ਦਿਨ ਲੱਗ ਜਾਣਗੇ ਜੀ।
ਪਹਿਲਾਂ ਪੰਜ ਦਸ ਦਿਨ, ਹਾਂ ਪਹਿਲਾਂ ਦੱਸ ਦੇ ਫੇਰ ਬਣ ਬਣੂ ਬਣ ਜੂ ਵਧੀਆ।
ਹਾਂ, ਪੰਜ ਸੱਤ ਦਿਨ ਤਾਂ ਮੌਜ ਨਾਲ ਲੱਗ ਜਾਂਦੇ ਆ। ਹਾਂ, ਫਿਰ ਬਣ ਜਾਂਦੇ ਜੀ ਐਨ।
ਹੂੰ
ਤੂੰ ਤਾਂ ਮਿਸਤਰੀ ਐਂ ਕਹਿੰਦਾ ਸੀ, ਕਹਿੰਦਾ ਮੈਂ ਪੰਜ ਬਣਾਏ ਆ।
ਪੰਜ ਬਣਾਤੇ, ਉਹ ਦੇਖੋ
ਅੱਛਾ,
ਆਹ ਵੇਖ,
ਢੋਲ ਉਹ ਪਏ ਨੇ, ਆਹ ਬਣਿਆ ਪਿਆ ਇੱਧਰ ਹੈ।
ਹਾਂ ਬਣਾਇਆ ਪਿਆ ਓਏ।
ਤੇ ਇੱਕ ਹੋ ਪਿਆ ਦੋ, ਤੇ ਇੱਕ ਉਹ ਪਰੇ ਪਿਆ, ਤੇ ਦੋ ਸੱਚ ਘਰੇ ਪਏ ਆ,
ਹਾਂ, ਦੋ ਦੋ ਘਰੇ ਖੜੇ ਨੇ ਆਪਣੇ। ਹਾਂ, ਰੰਗ ਰਹਿ ਗਿਆ ਦਾ ਮਾਰਨ ਵਾਲਾ।
ਤੇ ਇਹਦਾ ਰੰਗ ਰਿਹਾ ਗੱਲਾਂ ਮਾਰਨ ਵਾਲਾ ਵੀ।
ਰੰਗ ਰਹਿ ਗਿਆ ਬਸ ਪੰਜ ਆਏ।
ਲੈ ਵੀ ਆ ਵੀ ਤਿਆਰ ਕਰ।
ਹੁਣ ਤੈਨੂੰ ਆਏ ਵੀ ਲੋਕਾਂ ਨੂੰ ਤਾਂ ਅਸੀਂ ਅੱਖੀ ਨੇ ਵੀ ਗੱਪ ਨਾ ਮਾਰੋ ਤੇ ਆਪ ਗੱਪ ਮਾਰਦੇ ਹੈਂ।
ਅੱਛਾ ਠੀਕ ਆ।
ਗੱਪ ਵਾਲੀ ਕੋਈ ਗੱਲ ਨਹੀਂ ਇਹ ਚ।
ਹਾਂ, ਗੱਪ ਵਾਲੀ ਕੋਈ ਗੱਲ ਨਹੀਂ ਹੈ।
ਹਾਂ,
ਤੇ ਕਿੰਨੇ ਦਾ ਬਣ ਜੂ ਇਹ ਬਿਨਾਂ ਟਰੈਕ ਤੋਂ?
ਇਹ ਤੇ ਲੱਗ ਜਾਣਾ ਬਿਨਾਂ ਟਰੈਕ ਤੋਂ ਕੱਲਾ ਮੰਨ ਲਾ ਬੂਮ ਬੂਮ ਸੱਠ ਹਜ਼ਾਰ ਰੁਪਏ ਚ ਤਿਆਰ ਹੋਊਗਾ ਜੀ।
ਹਾਂ, ਬੂਮ ਬੂਮ ਸੱਠ ਹਜ਼ਾਰ ਚ ਤਿਆਰ ਹੋਊਗਾ ਜੀ।
ਹਾਂ, ਠੀਕ ਹੈ ਜੀ।
ਹਾਂ, ਇੱਕ ਪੈਸਾ ਇੱਧਰ ਉੱਧਰ ਹੁੰਦਾ ਨਹੀਂ, ਠੀਕ ਹੈ।
ਹਾਂ
ਤੇ ਨੁਕਸ ਕੋਈ ਨਿਕਲਦਾ ਨਹੀਂ।
ਐਵੇਂ ਕੁਛ ਆਖੇ ਨੁਕਸ ਕੋਈ ਨਿਕਲਦਾ ਨਹੀਂ, ਜੇ ਨੁਕਸ ਹੋਇਆ ਤਾਂ ਤੁਹਾਨੂੰ ਦੁਬਾਰੇ ਜਾ ਕੇ ਆਪੇ ਠੀਕ ਕਰੂਗਾ, ਤੁਹਾਨੂੰ ਕੋਈ ਟੈਨਸ਼ਨ ਨਹੀਂ।
ਹਾਂ, ਨੁਕਸ ਕੋਈ ਨਿਕਲਦਾ ਨਹੀਂ, ਜੇ ਨੁਕਸ ਨਿਕਲ ਗਿਆ ਤਾਂ ਆਪਣੇ ਕੋਲ ਛੱਡ। ਹਾਂ, ਟੈਨਸ਼ਨ ਨਹੀਂ।
ਹਾਂ, ਕੁਲਵਿੰਦਰ ਮਿਸਤਰੀ ਤੇ ਸਤੱਤਰ ਇੱਕ ਸੌ ਛਿਹੱਤਰ
ਕੁਲਵਿੰਦਰ ਮਿਸਤਰੀ ਭਾਈ ਹੈ,
ਸੱਤ ਸੌ ਪੂਰਾ ਅਠੱਤੀ।
ਸੱਤ ਸੌ ਤੇ ਅਠੱਤੀ, ਬਾਕੀ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਿਆਂਗੇ, ਠੀਕ ਹੈ ਜੀ।
ਨੰਬਰ ਆ ਗਿਆ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।